Hello, welcome student, ਸਤਿ ਸ਼੍ਰੀ ਅਕਾਲ। ਤੁਹਾਡਾ ਸਭ ਦਾ ਸਵਾਗਤ ਹੈ ਜੀ ਸਟੱਡੀ ਸਕਿੱਲਸ ਵਲੌਗ ਵਿੱਚ। ਅੱਜ ਆਪਾਂ ਬਹੁਤ ਹੀ ਇੰਪੋਰਟੈਂਟ ਟੌਪਿਕ Punjab GK ਕਰ ਰਹੇ ਹਾਂ। ਮੈਂ ਤੁਹਾਨੂੰ ਜੀਓਗ੍ਰਾਫੀ ਕਰਵਾ ਰਹੀ ਹਾਂ। ਤੁਸੀਂ ਪੰਜਾਬ ਦਾ ਜਾਂ ਸਟੇਟ ਦਾ ਕੋਈ ਵੀ ਐਗਜ਼ਾਮ ਦੇਣਾ ਹੋਵੇ, ਉਹਦੇ ਵਿੱਚ ਜੀਓਗ੍ਰਾਫੀ ਦੇ ਕੁਐਸਚਨ ਜ਼ਰੂਰ ਆਉਂਦੇ ਜੀ। P triple S B ਦੇ ਐਗਜ਼ਾਮ ਵਿੱਚ ਜਾਂ ਲਾਇਬ੍ਰੇਰੀ ਦਾ, ਪੀ ਐਸ ਟੈਟ ਦੇ ਵਿੱਚ, ਈ ਟੀ ਟੀ ਵਿੱਚ ਜਾਂ ਪੰਜਾਬ ਪੁਲਿਸ ਪਟਵਾਰੀ, ਤੁਸੀਂ ਕੋਈ ਵੀ ਐਗਜ਼ਾਮ ਦੇਣਾ ਤਾਂ ਉਹਦੇ ਵਿੱਚ ਜੀਓਗ੍ਰਾਫੀ ਦੇ ਕੁਐਸਚਨ ਜ਼ਰੂਰ ਆਉਂਦੇ ਆ। ਸਟਾਰਟ ਕਰਦੇ ਆਪਾਂ। ਭਾਰਤ ਦੀ ਪਹਿਲੀ ਸੂਤੀ ਕੱਪੜਾ ਮਿੱਲ ਸੰਨ ਅਠਾਰਾਂ ਸੌ ਅਠਾਰਾਂ ਵਿੱਚ ਫੋਰਟ ਗਲੋਸਟਰ ਵਿੱਚ ਲਗਾਈ ਗਈ ਸੀ। ਇਹ ਕਿਹੜੇ ਰਾਜ ਵਿੱਚ ਸਥਿਤ ਹੈ? ਆਪਸ਼ਨ ਏ ਇਸ ਦੇ ਗੁਜਰਾਤ, ਪੰਜਾਬ, ਪੱਛਮੀ ਬੰਗਾਲ ਜਾਂ ਮਹਾਰਾਸ਼ਟਰ ਰਾਜ ਵਿੱਚ। ਪੰਜਾਬ ਦੀ ਜਿਹੜੀ ਪਹਿਲੀ ਸੂਤੀ ਕੱਪੜਾ ਮਿੱਲ, ਜਿਹੜੀ ਕਿ ਅਠਾਰਾਂ ਸੌ ਅਠਾਰਾਂ ਵਿੱਚ ਲਗਾਈ ਗਈ ਸੀ, ਉਹ ਕਿਹੜੇ ਰਾਜ ਵਿੱਚ ਲਗਾਈ ਗਈ ਸੀ? ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਪੱਛਮੀ ਬੰਗਾਲ। ਪੱਛਮੀ ਬੰਗਾਲ, option number third right answer ਹੈ। ਨੈਕਸਟ ਕੁਐਸਚਨ, ਇਹਨਾਂ ਵਿੱਚੋਂ ਕਿਹੜਾ ਰਾਜ ਸਭ ਤੋਂ ਵੱਧ ਪ੍ਰਤੀਸ਼ਤ ਭੂਮੀ ਤੇ ਸਿੰਚਾਈ ਕਰਦਾ ਹੈ? ਤਾਂ ਆਪਸ਼ਨ ਨੇ ਜੀ ਇਸ ਦੇ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਜਾਂ ਗੁਜਰਾਤ ਰਾਜ। ਹਾਂਜੀ, ਇਹਨਾਂ ਵਿੱਚੋਂ ਕਿਹੜਾ ਰਾਜ ਸਭ ਤੋਂ ਵੱਧ ਪ੍ਰਤੀਸ਼ਤ ਭੂਮੀ ਤੇ ਸਿੰਚਾਈ ਕਰਦਾ ਹੈ? ਤਾਂ ਉਹਦਾ ਰਾਈਟ ਆਨਸਰ ਹੈ ਜੀ option number first, Punjab. Option number first right answer ਹੈ ਜੀ। ਨੈਕਸਟ ਕੁਐਸਚਨ, ਮੱਝਾਂ ਦੀ ਮਹਿਸਾਨਾ ਨਸਲ ਅਧਿਕਤਮ ਪਾਈ ਜਾਂਦੀ ਹੈ। ਮੱਝਾਂ ਦੀ ਜਿਹੜੀ ਮਹਿਸਾਨਾ ਨਸਲ ਹੈ, ਉਹ ਸਭ ਤੋਂ ਵੱਧ ਕਿੱਥੇ ਪਾਈ ਜਾਂਦੀ ਹੈ? ਤਾਂ ਇਹਦੇ ਆਪਸ਼ਨ ਨੇ ਜੀ ਹਰਿਆਣਾ, ਪੰਜਾਬ, ਗੁਜਰਾਤ ਜਾਂ ਮਹਾਰਾਸ਼ਟਰ ਵਿੱਚ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਗੁਜਰਾਤ ਵਿੱਚ। Option number third is the right answer. Next question, ਇੱਕ ਜਹਾਜ਼ ਲੰਡਨ ਤੋਂ ਸਿੰਗਾਪੁਰ ਜਾ ਰਿਹਾ ਹੈ, ਜਿਸ ਨੇ ਡਰਬਨ ਹੁੰਦੇ ਹੋਏ ਹੇਠਾਂ ਲਿਖੀਆਂ ਬੰਦਰਗਾਹਾਂ ਵਿੱਚੋਂ ਕਿਸੇ ਇੱਕ ਬੰਦਰਗਾਹ ਤੇ ਰੁਕਣਾ ਹੈ। ਸਿੰਗਾਪੁਰ ਪਹੁੰਚਣ ਤੋਂ ਪਹਿਲਾਂ ਉਹ ਕਿਹੜੀ ਬੰਦਰਗਾਹ ਆਉਂਦੀ ਹੈ? ਹਾਂਜੀ, ਕਿਸੇ ਨੂੰ ਪਤਾ ਹੋਵੇ ਤਾਂ ਇਹਦੇ ਆਪਸ਼ਨ ਨੇ ਅਲੈਗਜ਼ੈਂਡਰੀਆ, ਐਂਡਨ, ਕੋਲੰਬੋ ਜਾਂ ਮਾਲਟਾ। ਹਾਂਜੀ, ਕੁਐਸਚਨ ਰਿਪੀਟ ਕਰਨ ਲੱਗੀ ਹਾਂ। ਇੱਕ ਜਹਾਜ਼ ਲੰਡਨ ਤੋਂ ਸਿੰਗਾਪੁਰ ਜਾ ਰਿਹਾ ਹੈ, ਜਿਸ ਨੇ ਡਰਬਨ ਹੁੰਦੇ ਹੋਏ ਹੇਠਾਂ ਲਿਖੀਆਂ ਬੰਦਰਗਾਹਾਂ ਦੇ ਵਿੱਚੋਂ ਇੱਕ ਬੰਦਰਗਾਹ ਤੇ ਰੁਕਣਾ ਹੈ। ਸਿੰਗਾਪੁਰ ਪਹੁੰਚਣ ਤੋਂ ਪਹਿਲਾਂ ਉਹ ਕਿਹੜੀ ਬੰਦਰਗਾਹ ਵਿੱਚ ਰੁਕੇਗਾ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਮਾਲਟਾ ਬੰਦਰਗਾਹ ਵਿੱਚ। Option number four right answer. Next question, ਦੁਨੀਆ ਦੇ ਕਿਸ ਦੇਸ਼ ਵਿੱਚ ਟਿਊਬਵੈੱਲਾਂ ਦੀ ਗਿਣਤੀ ਸਭ ਤੋਂ ਵੱਧ ਹੈ? ਭਾਰਤ ਵਿੱਚ, ਅਮਰੀਕਾ ਵਿੱਚ, ਆਸਟ੍ਰੇਲੀਆ ਵਿੱਚ ਜਾਂ ਚੀਨ ਵਿੱਚ? ਸਭ ਤੋਂ ਵੱਧ ਟਿਊਬਵੈੱਲਾਂ ਦੀ ਗਿਣਤੀ ਕਿਹੜੇ ਦੇਸ਼ ਵਿੱਚ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਭਾਰਤ ਵਿੱਚ। Option number first, Bharat right answer.
ਨੈਕਸਟ ਕੁਐਸਚਨ, ਭਾਰਤ ਵਿੱਚ ਪੰਛੀਆਂ ਦੀਆਂ ਨਸਲਾਂ ਪਾਈਆਂ ਜਾਂਦੀਆਂ ਹਨ। ਭਾਰਤ ਵਿੱਚ ਪੰਛੀਆਂ ਦੀਆਂ ਕਿੰਨੀਆਂ ਨਸਲਾਂ ਪਾਈਆਂ ਜਾਂਦੀਆਂ ਹਨ? ਆਪਸ਼ਨ ਨੇ ਜੀ ਲਗਭਗ ਦੋ ਸੌ ਨਸਲਾਂ, ਚਾਰ ਸੌ ਤੋਂ ਲੈ ਕੇ ਛੇ ਸੌ ਨਸਲਾਂ, ਚਾਰ ਸੌ ਤੋਂ ਘੱਟ ਨਸਲਾਂ ਜਾਂ ਬਾਰਾਂ ਸੌ ਤੋਂ ਜ਼ਿਆਦਾ ਨਸਲਾਂ। ਇਦਾਂ ਦੇ ਕੁਐਸਚਨ ਐਗਜ਼ਾਮੀਨਰ ਪੁੱਛਦਾ ਐਗਜ਼ਾਮ ਦੇ ਵਿੱਚ, ਕਨਫਿਊਜ਼ ਕਰਨ ਵਾਲੇ। ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਬਾਰਾਂ ਸੌ ਤੋਂ ਵੱਧ ਨਸਲਾਂ। Option number four is the right answer. Next question, ਗੰਨੇ ਦੀ ਫਸਲ ਲਗਭਗ ਕਿੰਨੇ ਮਹੀਨਿਆਂ ਵਿੱਚ ਤਿਆਰ ਹੋ ਜਾਂਦੀ ਹੈ? ਗੰਨੇ ਦੀ ਫਸਲ ਲਗਭਗ ਕਿੰਨੇ ਮਹੀਨਿਆਂ ਵਿੱਚ ਤਿਆਰ ਹੋ ਜਾਂਦੀ ਹੈ? ਤਾਂ ਇਹਦੇ ਆਪਸ਼ਨ ਨੇ ਜੀ ਸੱਤ ਮਹੀਨਿਆਂ ਵਿੱਚ, ਬਾਰਾਂ ਮਹੀਨਿਆਂ ਵਿੱਚ, ਦਸ ਮਹੀਨਿਆਂ ਵਿੱਚ ਜਾਂ ਤਿੰਨ ਮਹੀਨਿਆਂ ਵਿੱਚ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਸੱਤ ਮਹੀਨਿਆਂ ਵਿੱਚ। Option number first is the right answer. Next question, ਪੌਦੇ ਦੇ ਕਿਹੜੇ ਭਾਗ ਤੋਂ ਪਟਸਨ ਪ੍ਰਾਪਤ ਹੁੰਦੀ ਹੈ? ਪੌਦੇ ਦੇ ਕਿਹੜੇ ਭਾਗ ਤੋਂ ਪਟਸਨ ਪ੍ਰਾਪਤ ਹੁੰਦੀ ਹੈ? ਤਾਂ ਇਹਦੇ ਆਪਸ਼ਨ ਨੇ ਜੀ ਬੀਜ ਤੋਂ, ਤਣੇ ਤੋਂ, ਫੁੱਲ ਤੋਂ ਜਾਂ ਪੱਤਿਆਂ ਤੋਂ। ਤਾਂ ਇਹਦਾ ਰਾਈਟ ਆਨਸਰ ਹੈ ਜੀ ਤਣੇ ਤੋਂ। ਪੌਦੇ ਦੇ ਤਣੇ ਵਾਲੇ ਭਾਗ ਤੋਂ ਸਾਨੂੰ ਪਟਸਨ ਪ੍ਰਾਪਤ ਹੁੰਦੀ ਹੈ। Option number second right answer. Next question, coffee ਪੌਦੇ ਦੇ ਕਿਹੜੇ ਭਾਗ ਤੋਂ ਪ੍ਰਾਪਤ ਹੁੰਦੀ ਹੈ? ਫੁੱਲਾਂ ਤੋਂ, ਪੱਤਿਆਂ ਤੋਂ, ਤਣੇ ਤੋਂ ਜਾਂ ਬੀਜ ਤੋਂ? ਕੌਫੀ ਪੌਦੇ ਦੇ ਕਿਹੜੇ ਭਾਗ ਤੋਂ ਪ੍ਰਾਪਤ ਹੁੰਦੀ ਹੈ? ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਬੀਜ ਤੋਂ। ਆਪਸ਼ਨ ਨੰਬਰ ਚਾਰ, ਬੀਜ ਤੋਂ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ, ਰਬੜ ਦੀ ਖੇਤੀ ਲਈ ਕਿੰਨੇ ਤਾਪਮਾਨ ਦੀ ਲੋੜ ਹੈ? ਰਬੜ ਦੀ ਖੇਤੀ ਲਈ ਕਿੰਨੇ ਤਾਪਮਾਨ ਦੀ ਲੋੜ ਹੈ? ਆਪਸ਼ਨ ਨੇ ਜੀ ਲਗਭਗ ਪੱਚੀ ਡਿਗਰੀ ਸੈਲਸੀਅਸ, ਲਗਭਗ ਪੰਤਾਲੀ ਡਿਗਰੀ ਸੈਲਸੀਅਸ, ਲਗਭਗ ਪੈਂਤੀ ਡਿਗਰੀ ਸੈਲਸੀਅਸ, ਲਗਭਗ ਚਾਲੀ ਡਿਗਰੀ ਸੈਲਸੀਅਸ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਤਿੰਨ, ਲਗਭਗ ਪੈਂਤੀ ਡਿਗਰੀ ਸੈਲਸੀਅਸ ਤਾਪਮਾਨ ਦੀ ਲੋੜ ਹੁੰਦੀ ਹੈ ਗੰਨੇ ਦੀ ਖੇਤੀ ਨੂੰ। Option number three right answer. ਹਾਂਜੀ, ਜਿਨ੍ਹਾਂ ਨੂੰ ਵੀ ਇਹ ਵੀਡੀਓ ਵਧੀਆ ਲੱਗ ਰਹੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। ਨੈਕਸਟ ਕੁਐਸਚਨ ਆਪਣਾ, ਕਿਹੜੇ ਰਾਜ ਨੂੰ ਭਾਰਤ ਦਾ ਖੰਡ ਦਾ ਕਟੋਰਾ ਕਿਹਾ ਜਾਂਦਾ ਹੈ? ਆਪਸ਼ਨ ਨੇ ਜੀ ਪੰਜਾਬ, ਉੱਤਰ ਪ੍ਰਦੇਸ਼, ਬੰਗਾਲ ਜਾਂ ਆਂਧਰਾ ਪ੍ਰਦੇਸ਼। ਤਾਂ ਇਹਦਾ ਰਾਈਟ ਆਨਸਰ ਹੈ ਜੀ option number second, Uttar Pradesh. Option number second ਇਹਦਾ ਰਾਈਟ ਆਨਸਰ ਹੈ। ਨੈਕਸਟ ਕੁਐਸਚਨ, ਕਿਹੜੇ ਰਾਜ ਵਿੱਚ ਜਲੋੜ੍ਹ ਮਿੱਟੀ ਦਾ ਇਲਾਕਾ ਬਹੁਤ ਘੱਟ ਹੈ? ਕਿਹੜੇ ਰਾਜ ਵਿੱਚ ਜਲੋੜ੍ਹ ਮਿੱਟੀ ਦਾ ਇਲਾਕਾ ਬਹੁਤ ਘੱਟ ਹੈ? ਆਪਸ਼ਨ ਨੇ ਜੀ ਹਰਿਆਣਾ, ਪੰਜਾਬ, ਮੱਧ ਪ੍ਰਦੇਸ਼ ਜਾਂ ਗੁਜਰਾਤ ਵਿੱਚ। ਤਾਂ ਇਹਦਾ ਰਾਈਟ ਆਨਸਰ ਹੈ ਜੀ option number three, Madhya Pradesh. Option number three ਇਹਦਾ ਰਾਈਟ ਆਨਸਰ ਹੈ।
ਨੈਕਸਟ ਕੁਐਸਚਨ, ਚਾਹ, ਕੌਫੀ ਅਤੇ ਮੱਧਮ ਰੁੱਤੀ ਫਲਾਂ ਦੀ ਖੇਤੀ ਕਿੱਥੇ ਹੁੰਦੀ ਹੈ? ਚਾਹ, ਕੌਫੀ ਅਤੇ ਮੱਧਮ ਰੁੱਤੀ ਫਲਾਂ ਦੀ ਖੇਤੀ ਕਿੱਥੇ ਹੁੰਦੀ ਹੈ? ਆਪਸ਼ਨ ਹੈ ਜੀ ਪਹਾੜੀ ਮਿੱਟੀ ਤੇ, ਕਾਲੀ ਮਿੱਟੀ ਤੇ, ਜਲੋੜ੍ਹ ਮਿੱਟੀ ਤੇ ਜਾਂ ਡੈਲਟਾਈ ਮਿੱਟੀ ਤੇ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਪਹਾੜੀ ਮਿੱਟੀ ਤੇ। Option number first is the right answer. ਹਾਂਜੀ, ਨੋਟ ਕਰਦੇ ਜਾਓ ਨਾਲ ਨਾਲ, ਇੰਪੋਰਟੈਂਟ ਕੁਐਸਚਨ ਹੀ ਹੈ ਸਾਰੇ ਜਿਹੜੇ ਤੁਹਾਨੂੰ ਮੈਂ ਕਰਾ ਰਹੀ ਹਾਂ। ਨੈਕਸਟ ਕੁਐਸਚਨ ਹੈ, ਭਾਰਤ ਵਿੱਚ ਸਭ ਤੋਂ ਵੱਧ ਸੂਤੀ ਕੱਪੜਾ ਮਿੱਲਾਂ ਕਿੱਥੇ ਹਨ? ਭਾਰਤ ਵਿੱਚ ਸਭ ਤੋਂ ਵੱਧ ਸੂਤੀ ਮਿੱਲਾਂ ਕਿੱਥੇ ਹਨ? ਕੱਪੜਾ ਮਿੱਲਾਂ ਕਿੱਥੇ ਹਨ? ਆਪਸ਼ਨ ਹੈ ਜੀ ਗੁਜਰਾਤ, ਪੰਜਾਬ, ਆਂਧਰਾ ਪ੍ਰਦੇਸ਼ ਜਾਂ ਤਾਮਿਲਨਾਡੂ ਵਿੱਚ। ਹਾਂਜੀ, ਰਾਈਟ ਆਨਸਰ ਦੱਸੋ ਜੀ ਇਸ ਦਾ। ਹਾਂਜੀ, ਰਾਈਟ ਆਨਸਰ ਹੈ ਜੀ ਇਸ ਦਾ option number four, Tamil Nadu. Option number four right answer ਹੈ ਜੀ। ਨੈਕਸਟ ਕੁਐਸਚਨ, ਕਿਹੜਾ ਉਦਯੋਗ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਉਂਦਾ ਹੈ? ਕਿਹੜਾ ਉਦਯੋਗ ਵੱਧ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਾਉਂਦਾ ਹੈ? ਆਪਸ਼ਨ ਹੈ ਜੀ ਸੂਤੀ ਕੱਪੜਾ ਉਦਯੋਗ, ਲੋਹਾ ਉਦਯੋਗ, ਚਾਹ ਦਾ ਉਦਯੋਗ ਜਾਂ ਖੰਡ ਦਾ ਉਦਯੋਗ। ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਸੂਤੀ ਕੱਪੜਾ ਉਦਯੋਗ। ਆਪਸ਼ਨ ਨੰਬਰ ਫਸਟ ਇਹਦਾ ਰਾਈਟ ਆਨਸਰ ਹੈ ਜੀ। ਅੱਗੇ ਕਰਦੇ ਹਾਂ ਆਪਾਂ ਨੈਕਸਟ ਕੁਐਸਚਨ। ਇੰਪੋਰਟੈਂਟ ਕੁਐਸਚਨ ਹੈ ਜੀ, ਸਾਰੇ ਨੋਟ ਕਰੀ ਜਾਓ। ਇਹਨਾਂ ਵਿੱਚੋਂ ਕਿਹੜਾ ਲੱਛਣ ਨਦੀ ਦੇ ਨਿਖੇਪ ਜਮਾਓ ਦਾ ਉਤਪਾਦਨ ਹੈ? ਯਾਨੀ ਕਿ ਇਹਨਾਂ ਵਿੱਚੋਂ ਕਿਹੜਾ ਲੱਛਣ ਹੈ ਜਿਹੜਾ ਨਦੀ ਦੇ ਜਿਹੜਾ ਹੈਗਾ ਜਮਾਓ ਦਾ ਉਤਪਾਦਕ ਹੈ? ਤਾਂ ਆਪਸ਼ਨ ਨੇ ਸ਼ਿਪਰਿਕਾ, ਗਰਤਿਕਾ, ਸਪਰ ਜਾਂ ਜਲੋਹੜ ਪੱਖ। ਤਾਂ ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਜਲੋਹੜ ਪੱਖ। ਪੰਜਾਬ ਟੈਟ ਵਿੱਚ ਇਹ ਕੁਐਸਚਨ ਆਇਆ ਹੋਇਆ ਜੀ, ਇਦਾਂ ਦੇ ਕੁਐਸਚਨ ਪੁੱਛਦਾ ਐਗਜ਼ਾਮੀਨਰ। ਨੈਕਸਟ ਕੁਐਸਚਨ, ਸੁਰਤੀ ਕਿਸ ਤਰ੍ਹਾਂ ਦੀ ਇੱਕ ਨਸਲ ਹੈ? ਹਾਂਜੀ, ਇਹ ਬੱਕਰੀਆਂ ਦੀ ਨਸਲ ਹੈ, ਭੇਡਾਂ ਦੀ ਨਸਲ ਹੈ, ਮੱਝਾਂ ਦੀ ਨਸਲ ਹੈ ਜਾਂ ਬਲਦਾਂ ਦੀ ਨਸਲ ਹੈ? ਤਾਂ ਹਾਂਜੀ, ਇਹਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਥਰਡ, ਮੱਝਾਂ। ਸੁਰਤੀ ਇੱਕ ਮੱਝਾਂ ਦੀ ਨਸਲ ਹੈ। ਆਪਸ਼ਨ ਨੰਬਰ ਥਰਡ ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਹੈ ਜੀ, ਲਾਲ ਮਿਰਚ ਦਾ ਪ੍ਰਧਾਨ ਉਤਪਾਦਕ ਰਾਜ ਕਿਹੜਾ ਹੈ? ਲਾਲ ਮਿਰਚ ਦਾ ਪ੍ਰਧਾਨ ਉਤਪਾਦਕ ਰਾਜ ਕਿਹੜਾ ਹੈ? ਆਪਸ਼ਨ ਹੈ ਜੀ ਆਂਧਰਾ ਪ੍ਰਦੇਸ਼, ਕਰਨਾਟਕ, ਪੰਜਾਬ, ਰਾਜਸਥਾਨ। ਤਾਂ ਇਸ ਦਾ ਰਾਈਟ ਆਨਸਰ ਹੈ ਜੀ option number second, Karnataka. Option number second ਇਹਦਾ ਰਾਈਟ ਆਨਸਰ ਹੈ ਜੀ। ਨੈਕਸਟ ਕੁਐਸਚਨ ਹੈ ਜੀ, ਕਾਲੀ ਮਿਰਚ ਦਾ ਪੌਦਾ ਹੈ। ਕਾਲੀ ਮਿਰਚ ਦਾ ਪੌਦਾ ਕਿਸ ਤਰ੍ਹਾਂ ਦਾ ਹੈ? ਹਾਂਜੀ, ਇਹ ਬੇਲ ਵਰਗਾ ਹੈ, ਝਾੜੀ ਵਰਗਾ ਜਾਂ ਦਰਖਤ ਵਰਗਾ ਜਾਂ ਬੂਟੀ ਵਰਗਾ ਹੈ? ਤਾਂ ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਫਸਟ, ਇਹ ਕਾਲੀ ਮਿਰਚ ਦਾ ਪੌਦਾ ਇੱਕ ਵੇਲ ਵਰਗਾ ਹੁੰਦਾ ਹੈ। Option number first right answer ਹੈ ਜੀ।
Next question, Bharat ਵਿੱਚ ਕੇਸਰ ਦਾ ਉਤਪਾਦਨ ਹੁੰਦਾ ਹੈ। ਭਾਰਤ ਵਿੱਚ ਕੇਸਰ ਦਾ ਉਤਪਾਦਨ ਕਿੱਥੇ ਹੁੰਦਾ ਹੈ ਜੀ? ਹਾਂਜੀ, ਰਾਜਸਥਾਨ, ਪੰਜਾਬ, ਬੰਗਾਲ ਜਾਂ ਜੰਮੂ ਕਸ਼ਮੀਰ ਵਿੱਚ? ਤਾਂ ਹਾਂਜੀ, ਇਸ ਦਾ ਰਾਈਟ ਆਨਸਰ ਹੈ ਜੀ ਆਪਸ਼ਨ ਨੰਬਰ ਚਾਰ, ਜੰਮੂ ਕਸ਼ਮੀਰ। ਆਪਸ਼ਨ ਨੰਬਰ ਚਾਰ ਇਹਦਾ ਰਾਈਟ ਆਨਸਰ ਹੈ ਜੀ। ਹਾਂਜੀ, ਸਾਰੇ ਇੰਪੋਰਟੈਂਟ ਕੁਐਸਚਨ ਕਰਵਾਏ ਜੀ ਮੈਂ ਤੁਹਾਨੂੰ ਜੀਓਗ੍ਰਾਫੀ ਦੇ। ਤੁਸੀਂ ਪੀ ਟ੍ਰਿਪਲ ਐਸ ਬੀ ਦਾ, ਲਾਇਬ੍ਰੇਰੀ ਦਾ, ਪਟਵਾਰੀ ਦਾ, ਪੰਜਾਬ ਪੁਲਿਸ ਜਾਂ ਕੋਈ ਵੀ ਜਿਹੜਾ ਹੈਗਾ ਐਗਜ਼ਾਮ ਦੇਣਾ ਹੋਵੇ, ਈਵਨ ਸੈਂਟਰ ਲੈਵਲ ਦਾ ਵੀ, ਤਾਂ ਉਹਦੇ ਵਿੱਚ ਵੀ ਇਦਾਂ ਦੇ ਕੁਐਸਚਨ ਜੀਓਗ੍ਰਾਫੀ ਦੇ ਆਉਂਦੇ ਨੇ। ਹਾਂਜੀ, ਜਿਨ੍ਹਾਂ ਨੂੰ ਵੀ ਵੀਡੀਓ ਵਧੀਆ ਲੱਗੀ ਹੈ, ਲਾਈਕ ਐਂਡ ਸ਼ੇਅਰ ਕਰੋ ਜੀ। ਜਿਨ੍ਹਾਂ ਨੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਟੱਡੀ ਸਕਿੱਲਸ ਵਲੌਗ ਨੂੰ ਸਬਸਕ੍ਰਾਈਬ ਕਰ ਲਓ ਜੀ। Thank you student.